ਵੀਹ ਸੌ ਪੱਚੀ ਵਰਾ ਗੋਲੀਆਂ, ਗੱਪਾਂ ਤੇ ਗਧੀ ਗੇੜ ਦੇ ਲੇਖੇ ਲੱਗਾ ਰਿਹਾ। ਥਾਂ ਥਾਂ ਦੇ ਉੱਤੇ ਗੋਲੀ ਚੱਲੀ ਤੇ ਲੀਡਰਾਂ ਨੇ ਮਾਰੀਆਂ ਗੱਪਾਂ ਤੇ ਪੰਜਾਬ ਦੇ ਲੋਕ ਗਧੀ ਗੇੜ ਦੇ ਵਿੱਚ ਪਏ ਰਹੇ ਵੀ ਭਾਈ ਕਿਹਦੇ ਉੱਤੇ ਯਕੀਨ ਕਰੀਏ, ਕਿਹਦੇ ਉੱਤੇ ਨਾ ਕਰੀਏ, ਪੰਜਾਬ ਦੇ ਵਿੱਚ ਹੀ ਰਹੀਏ ਜਾਂ ਪੰਜਾਬੋਂ ਬਾਹਰ ਚਲੇ ਜਾਈਏ। ਰਾਜਨੀਤਿਕ ਲੋਕ ਇਹ ਗੱਲ ਕਹਿੰਦੇ ਰਹੇ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ, ਜਿਹਦੇ ਵਿੱਚੋਂ ਹਾਲੇ ਇੱਕ ਦਿਨ ਬਕਾਇਆ। ਇਹ ਕਹਿੰਦੇ ਰਹੇ ਜੀ ਕਿ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਬਹੁਤ ਆ ਤੇ ਪੰਜਾਬ ਦੇ ਵਿੱਚ ਆਉਣ ਨੂੰ ਲੋਕ ਤਰਸਦੇ ਆ। ਪਰ ਲੋਕ ਕਿਉਂ ਤਰਸੇ? ਕਿਉਂਕਿ ਵਿਦੇਸ਼ਾਂ ਦੇ ਵਿੱਚ ਮਹਿੰਗਾਈ ਇੰਨੀ ਹੋ ਗਈ ਜਿਹਦੇ ਕਰਕੇ ਉਹ ਇੱਥੇ ਆਏ ਜਾਂ ਆਉਣਾ ਚਾਹੁੰਦੇ ਹਨ। ਪਰ ਗੋਲੀਆਂ ਨੇ ਪੰਜਾਬੀਆਂ ਦਾ ਜਿਵੇਂ ਜਿਉਣਾ ਦੁੱਭਰ ਕੀਤਾ। ਇਹਨਾਂ ਸਾਊਥ ਦੀਆਂ ਫਿਲਮਾਂ ਦੇ ਵਿੱਚ ਗੋਲੀਆਂ ਦਾ ਡਰ ਨਹੀਂ ਹੁੰਦਾਗਾ, ਉੱਥੇ ਉਹਨੀਆਂ ਗੋਲੀਆਂ ਨਹੀਂ ਚੱਲਦੀਆਂ ਜਿੰਨੀਆਂ ਪੰਜਾਬ ਦੇ ਵਿੱਚ ਚੱਲੀਆਂ। ਕਦੇ ਗੋਲੀ ਕਿਸੇ ਕਲਾਕਾਰ ਤੇ ਚੱਲੀ, ਕਦੇ ਕਿਸੇ ਕਬੱਡੀ ਖਿਡਾਰੀ ਤੇ ਚੱਲੀ, ਕਦੇ ਕਿਸੇ ਕਾਰੋਬਾਰੀ ਤੇ ਚੱਲੀ, ਕਦੇ ਕਿਸੇ ਸਰਪੰਚ ਤੇ ਚੱਲੀ, ਕਦੇ ਕਿਸੇ ਨੇਤਾ ਤੇ ਚੱਲੀ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਫੜਨਾ ਔਖਾ ਹੋਇਆ ਪਿਆ ਸੀ। ਹਾਲਾਂਕਿ ਇਹ ਵੀ ਗੱਲ ਕਹੀ ਗਈ ਕਿ ਅਸੀਂ ਕਈ ਲੋਕ ਗ੍ਰਿਫਤਾਰ ਕੀਤੇ ਆ, ਕਈ ਲੋਕਾਂ ਦਾ ਇਨਕਾਊਂਟਰ ਕੀਤਾ, ਪਰ ਪੂਰੇ ਦਾ ਪੂਰਾ ਸਾਲ ਗੋਲੀਆਂ ਦੇ ਲੇਖੇ ਲੱਗਾ ਰਿਹਾ। ਪੰਜਾਬ ਨੂੰ ਗੋਲੀਆਂ ਦੇ ਵਿੱਚੋਂ ਕੌਣ ਬਾਹਰ ਕੱਢੂ, ਇਸ ਗੱਲ ਦਾ ਫਿਕਰ ਪਿਆ ਰਿਹਾ। ਤੇ ਵੀਹ ਸੌ ਪੱਚੀ ਦੇ ਵਿੱਚ ਕਬੱਡੀ ਦਾ ਭੋਗ ਪੈ ਗਿਆ। ਇਹ ਗੱਲ ਕਿਸੇ ਨੂੰ ਕੌੜੀ ਲੱਗੂਗੀ ਕਿਉਂਕਿ ਕਬੱਡੀ ਮੁੱਕ ਗਈ, ਕਿਉਂਕਿ ਤਿੰਨ ਕਬੱਡੀ ਖਿਡਾਰੀ ਆ ਜਿਹੜੇ ਉਹਨਾਂ ਦਾ ਮਰਡਰ ਹੋਇਆ, ਉਹਨਾਂ ਦਾ ਕਤਲ ਹੋਇਆ ਤੇ ਕਸੂਰ ਉਹਨਾਂ ਦਾ ਕੀ ਸੀ, ਕੀ ਨਹੀਂ ਸੀ, ਕਿਹਦੇ ਨਾਲ ਕਿਹਦੀ ਲਾਗ ਡਾਟ ਸੀ, ਸਾਨੂੰ ਇਹਦੇ ਬਾਰੇ ਤਾਂ ਮੁਕੰਮਲ ਨਹੀਂ ਜਾਣਕਾਰੀ। ਪਰ ਇੰਨਾ ਜ਼ਰੂਰ ਪਤਾ ਕਿ ਪੰਜਾਬ ਦੇ ਲੋਕ ਕਬੱਡੀ ਵੇਖਣ ਤੋਂ ਵੀ ਡਰਦੇ ਆ, ਪੰਜਾਬ ਦੇ ਲੋਕ ਕਬੱਡੀ ਕੱਪ ਕਰਾਉਣ ਤੋਂ ਵੀ ਡਰਦੇ ਆ ਤੇ ਖਿਡਾਰੀ ਹੁਣ ਕਬੱਡੀ ਖੇਡਣ ਤੋਂ ਵੀ ਡਰਦੇ ਆ। ਇਹ ਵੀਹ ਸੌ ਪੱਚੀ ਦੇ ਵਿੱਚ ਹੋਇਆ। ਗੋਲੀਆਂ ਦੀ ਤਾੜ-ਤਾੜ ਨੇ ਵਿਰੋਧੀਆਂ ਨੂੰ ਮੌਕਾ ਦਿੱਤਾ ਸਰਕਾਰ ਘੇਰਨ ਦਾ ਤੇ ਸਰਕਾਰ ਨੇ ਅੱਗੋਂ ਸਫਾਈਆਂ ਇਹ ਦਿੱਤੀਆਂ ਤਿੰਨ ਸੌ ਪੈਂਹਠ ਤੇ ਤਿੰਨ ਸੌ ਪੈਂਹਠ ਦਿਨ ਕਿ ਜੀ ਪਿਛਲੀਆਂ ਸਰਕਾਰਾਂ ਦੇ ਮੌਕੇ ਜਿਹੜੇ ਬੀ ਬੀਜੇ ਆ ਉਹ ਹੁਣ ਘਣਛਾਵੇਂ ਹੋ ਗਏ ਤੇ ਅਸੀਂ ਤਾਂ ਉਹਦੇ ਨਾਲ ਨਜਿੱਠ ਰਹੇ ਆ। ਅਸੀਂ ਪੰਜਾਬ ਨੂੰ ਗੈਂਗਸਟਰਾਂ ਤੋਂ ਮੁਕਤ ਕਰਨ ਦੇ ਲਈ ਕੰਮ ਕਰ ਰਹੇ ਆ, ਅਸੀਂ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਦੇ ਵਿੱਚ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਕੀ ਕੁਛ ਚੱਲਿਆ? ਇੱਕ ਥਾਂ ਦੇ ਉੱਤੇ ਗੋਲੀ ਨਾਲ ਬੰਦਾ ਮਰਦਾ, ਉਹਦੀ ਲਾਸ਼ ਲੈ ਕੇ ਪਰਿਵਾਰਕ ਮੈਂਬਰ ਸੜਕ ਤੇ ਬਹਿੰਦੇ ਆ। ਇਹ ਗੱਲ ਕਹਿੰਦੇ ਜਿੰਨੀ ਦੇਰ ਤੱਕ ਕਾਤਲ ਗ੍ਰਿਫਤਾਰ ਨਹੀਂ ਹੁੰਦੇ ਅਸੀਂ ਸੰਸਕਾਰ ਨਹੀਂ ਕਰਨਾ। ਤੇ ਫਿਰ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਵਿਰੋਧ ਹੁੰਦਾ, ਫਿਰ ਕੁਛ ਦਿਨਾਂ ਬਾਅਦ ਗੱਲ ਦੇ ਉੱਤੇ ਸਹਿਮਤੀ ਬਣ ਜਾਂਦੀ ਆ, ਫਿਰ ਸੰਸਕਾਰ ਹੁੰਦਾ ਤੇ ਜਦੋਂ ਤੱਕ ਉਸ ਬੰਦੇ ਦਾ ਭੋਗ ਪੈਂਦਾ ਉਦੋਂ ਤੱਕ ਇੱਕ ਗੋਲੀ ਕਿਤੇ ਫੇਰ ਚੱਲ ਜਾਂਦੀ ਆ। ਪੰਜਾਬ ਫਿਰੌਤੀਆਂ ਦੇ ਲੇਖੇ ਲੱਗਾ ਰਿਹਾ। ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਨਹੀਂ ਕਈ ਕਈ ਫਿਰੌਤੀਆਂ ਦੀਆਂ ਖਬਰਾਂ ਆਈਆਂ। ਪੰਜਾਹ ਲੱਖ ਦੇ ਦਿਓ ਨਹੀਂ ਤਾਂ ਗੋਲੀ ਮਾਰਾਂਗੇ, ਤੀਹ ਲੱਖ ਦੇ ਦਿਓ ਨਹੀਂ ਤਾਂ ਗੋਲੀ ਮਾਰਾਂਗੇ, ਦਸ ਲੱਖ ਦੇ ਦਿਓ ਨਹੀਂ ਤਾਂ ਗੋਲੀ ਮਾਰਾਂਗੇ, ਜੁਐਲਰੀ ਸ਼ਾਪ ਦੇ ਵਿੱਚ ਗੋਲੀ ਚੱਲ ਗਈ, ਫਲਾਣੀ ਕਰਿਆਨੇ ਵਾਲੀ ਦੁਕਾਨ ਤੇ ਗੋਲੀ ਚੱਲ ਗਈ। ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਗੋਲੀਆਂ ਦੀਆਂ ਆਵਾਜ਼ਾਂ ਸੁਣੀਆਂ। ਰਾਜਨੀਤਿਕ ਲੋਕਾਂ ਦੀਆਂ ਗੱਪਾਂ ਨੇ ਇੱਕ ਨਵਾਂ ਰਿਕਾਰਡ ਪੈਦਾ ਕੀਤਾ ਵੀਹ ਸੌ ਪੱਚੀ ਦੇ ਵਿੱਚ। ਇਹਨਾਂ ਨੇ ਕੀ ਕੀਤਾ ਕਿ ਅਸੀਂ ਹੀ ਪੰਜਾਬ ਨੂੰ ਬਚਾ ਸਕਦੇ ਸਾਂ, ਅਸੀਂ ਹੀ ਪੰਜਾਬ ਨੂੰ ਬਚਾਇਆ ਹੈ, ਤੁਸੀਂ ਪੰਜਾਬ ਨੂੰ ਬਚਾ ਨਹੀਂ ਸਕਦੇ, ਤੁਸੀਂ ਪੰਜਾਬ ਦੇ ਵਿੱਚ ਹਨੇਰਗਰਦੀ ਮਚਾ ਦਿੱਤੀ, ਤੁਸੀਂ ਸਾਰੇ ਪਰਖੇ ਗਏ, ਜੇਕਰ ਸਾਨੂੰ ਮੌਕਾ ਮਿਲ ਜੇ ਅਸੀਂ ਆਹ ਕਰਾਂਗੇ। ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਪੰਜਾਬ ਦੀ ਰਾਜਨੀਤੀ ਰੀਲਾਂ ਦੇ ਉੱਤੇ ਰਹੀ ਆ, ਪ੍ਰੈਕਟੀਕਲ ਤੌਰ ਦੇ ਉੱਤੇ ਜ਼ਮੀਨ ਦੇ ਉੱਤੇ ਨਹੀਂ ਰਹੀ।
ਰੀਲਾਂ ਵੇਖਣੀਆਂ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਆ ਕਿ ਰੀਲ ਦੇਖੋ, ਪਰ ਜਿਵੇਂ ਕਲਾਕਾਰ ਮਸ਼ਹੂਰ ਹੁੰਦੇ ਆ ਰੀਲਾਂ ਬਣਾ ਬਣਾ ਕੇ, ਜਿਵੇਂ ਕੰਟੈਂਟ ਕ੍ਰੀਏਟਰ ਇਨਫਲੂਐਂਸਰ ਹੋਰ ਹੈਗੇ ਆ, ਉਵੇਂ ਰਾਜਨੀਤਿਕ ਲੋਕ ਵੀ ਆਪਦੇ ਫੋਲੋਅਰ ਵਧਾਉਂਦੇ ਰਹੇ ਉਰਲੀਆਂ ਪਰਲੀਆਂ ਕਰਕੇ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਹੋਇਆ ਕੀ ਕੀ ਆ? ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਐਤਕੀ ਜ਼ਿਮਨੀ ਚੋਣਾਂ ਹੋਈਆਂ। ਜ਼ਿਮਨੀ ਚੋਣਾਂ ਨੂੰ ਇਉਂ ਮਹਿਸੂਸ ਕੀਤਾ ਗਿਆ ਵੀ ਜਿਵੇਂ ਪੰਜਾਬ ਦੀ ਤੇ ਦੇਸ਼ ਦੀ ਆਖਰੀ ਇੱਜ਼ਤ, ਆਖਰੀ ਅਣਖ ਦੀ ਲੜਾਈ ਇਹ ਰਹਿ ਗਈ ਆ। ਸਾਰੀਆਂ ਸਿਆਸੀ ਪਾਰਟੀਆਂ ਨੇ ਐਵੇਂ ਜ਼ੋਰ ਲਾਇਆ ਵੀ ਜਿਵੇਂ ਪੁੱਛੋ ਕੁਝ ਨਾ, ਵੀ ਜਿਵੇਂ ਇਹ ਜ਼ਿੰਦਗੀ ਦੀ ਆਖਰੀ ਚੋਣ ਆ, ਪਰ ਪੰਜਾਬ ਦੇ ਕਿਹੜੇ ਹਿੱਸੇ ਦੇ ਮਸਲੇ ਹੱਲ ਹੋਏ ਆ? ਸਵਾਲਾਂ ਦਾ ਸਵਾਲ ਇਹ ਆ। ਤੇ ਪੰਜਾਬੀ ਗਧੀ ਗੇੜ ਦੇ ਵਿੱਚ ਪਏ ਰਹੇ। ਤਿੰਨ ਗੱਗਿਆਂ ਦੇ ਲੇਖੇ ਇਹ ਤਿੰਨ ਸੌ ਪੈਂਹਠ ਦਿਨ ਰਹੇ ਆ ਵੀਹ ਸੌ ਪੱਚੀ ਦੇ, ਗੱਪਾਂ, ਗੋਲੀਆਂ ਤੇ ਗਧੀ ਗੇੜ। ਤੇ ਗਧੀ ਗੇੜ ਪੰਜਾਬ ਦੇ ਲੋਕ ਕਿਵੇਂ ਪਏ ਵੀ ਭਾਈ ਅਸੀਂ ਕਿਹਨੂੰ ਚੰਗਾ ਮੰਨੀਏ ਤੇ ਕਿਹਨੂੰ ਮਾੜਾ ਮੰਨੀਏ, ਕਿਹਨੂੰ ਅਸੀਂ ਆਪਣਾ ਮੰਨੀਏ, ਕਿਹਨੂੰ ਅਸੀਂ ਬੇਗਾਨਾ ਮੰਨੀਏ, ਕਿਹਦੇ ਉੱਤੇ ਭਰੋਸਾ ਕਰੀਏ ਤੇ ਕਿਹਦੇ ਉੱਤੇ ਭਰੋਸਾ ਨਾ ਕਰੀਏ। ਤੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਵੀ ਆ ਕਿ ਗੱਪਾਂ ਦੇ ਭੁਚਲਾਵੇ ਦੇ ਵਿੱਚ ਆਉਣਾ ਤੇ ਗਧੀ ਗੇੜ ਦੇ ਵਿੱਚ ਪੈ ਕੇ ਵੀ ਮਾਣ ਮਹਿਸੂਸ ਕਰਨਾ ਤੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕਿਆ ਬਾਂਹ ਖੜੀ ਕਰਨੀ। ਪਰ ਇਹ ਬਾਹਾਂ ਭੱਜੀਆਂ ਰਹੀਆਂ, ਇਹ ਬਾਹਾਂ ਟੁੱਟੀਆਂ ਰਹੀਆਂ, ਜੇਕਰ ਅਸਲ ਅਰਥਾਂ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਪੰਜਾਬੀ ਸੋਚਣ ਸਮਝਣ ਤਾਂ। ਮੈਂ ਪੰਜਾਬੀਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਵਾਲ ਕਰਦਾ ਕਿ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤੁਹਾਡੇ ਕਿੰਨੇ ਦਿਨ ਸੌਖੇ ਨਿਕਲੇ ਆ? ਤੁਸੀਂ ਕਿੰਨੇ ਦਿਨ ਸੁਰਖਰੂ ਹੋ ਕੇ ਕੱਢੇ ਆ? ਜੇ ਤੁਹਾਡਾ ਕਾਰੋਬਾਰ ਚੱਲਦਾ ਸੀ ਤਾਂ ਉਹਦੇ 'ਚ ਕਿੰਨਾ ਕੁ ਵਾਧਾ ਹੋਇਆ, ਇਮਾਨਦਾਰੀ ਨਾਲ ਦੱਸਿਓ। ਤੇ ਜੇਕਰ ਕਾਰੋਬਾਰ ਨਹੀਂ ਚੱਲਦਾ ਤਾਂ ਫਿਰ ਤੁਹਾਡੇ ਨਾਲ ਕੌਣ ਖੜਾ? ਪੰਜਾਬ ਦੇ ਵਿੱਚੋਂ ਨੈਤਿਕਤਾ ਮੁੱਕੀ ਆ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ। ਮੈਨੂੰ ਨਹੀਂ ਜਾਪਦਾ ਜੀ ਕਿ ਐਤਕੀ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਕੋਈ ਸੁੱਖ ਦਾ ਅਹਿਸਾਸ ਵਾਲੀ ਉਹ ਖਬਰ ਆਈ ਹੋਵੇ ਜਿਹਦੇ ਉੱਤੇ ਤੁਸੀਂ ਲਗਾਤਾਰ ਇੱਕ ਹਫ਼ਤਾ ਮਾਣ ਮਹਿਸੂਸ ਕਰ ਸਕੋ ਕਿ ਭਾਈ ਆਹ ਤਾਂ ਗੱਲ ਕਮਾਲ ਦੀ ਹੋ ਗਈ ਆ। ਸਾਡੇ ਕੋਲੋਂ ਕਈ ਵੱਡੀਆਂ ਹਸਤੀਆਂ ਚਲੀਆਂ ਗਈਆਂ, ਕਿਉਂਕਿ ਵੱਡੀਆਂ ਹਸਤੀਆਂ ਦਾ ਨਾਂ ਇੰਨਾ ਵੱਡਾ ਹੁੰਦਾ, ਉਹ ਕਈ ਵਰਿਆਂ ਬਾਅਦ ਵੀ ਬਾਈ ਨੇਮ ਤੇ ਤਰੀਕ ਦੇ ਵਾਈਜ਼ ਇਹ ਚੇਤੇ ਰਹਿੰਦੀਆਂ ਕਿ ਆਹ ਸ਼ਖਸੀਅਤ ਗਈ। ਸਾਡੇ ਕੋਲੋਂ ਪੂਰਨ ਸ਼ਾਹ ਕੁਟੀ ਸਾਹਿਬ ਗਏ, ਸਾਡੇ ਕੋਲੋਂ ਜਸਵਿੰਦਰ ਭੱਲਾ ਹੋਰੀ ਗਏ, ਸਾਡੇ ਕੋਲੋਂ ਚਰਨਜੀਤ ਹੂਜਾ ਸਾਹਿਬ ਗਏ, ਸਾਡੇ ਕੋਲੋਂ ਰਾਜਵੀਰ ਜਵੰਦੇ ਵਰਗਾ ਨੌਜਵਾਨ ਗਿਆ, ਸਾਡੇ ਕੋਲੋਂ ਬਾਪੂ ਫੌਜਾ ਸਿੰਘ ਵਰਗੀ ਹਸਤੀ ਗਈ, ਸਾਡੇ ਕੋਲੋਂ ਝਲਮਣ ਸਿੰਘ ਢੰਡਾ ਵਰਗੇ ਲੋਕ ਗਏ, ਸਾਡੇ ਕੋਲੋਂ ਬਹੁਤ ਸਾਰੀਆਂ ਹੋਰ ਹਸਤੀਆਂ ਗੁਰਮੀਤ ਮਾਨ ਵਰਗੇ ਕਲਾਕਾਰ ਗਏ, ਸਾਡੇ ਕੋਲੋਂ ਬੜੇ ਹਰਮਨ ਸਿੱਧੂ ਵਰਗਾ ਨੌਜਵਾਨ ਕਲਾਕਾਰ ਗਿਆ। ਇਹ ਕਲਾਕਾਰ ਵੀ ਸਾਨੂੰ ਤਾਂ ਚੇਤੇ ਰਹਿੰਦੇ ਆ ਕਿਉਂਕਿ ਅਸੀਂ ਕਲਾ ਦੇ ਨਾਲ ਸਾਰੇ ਲੋਕ ਜੁੜੇ ਹੋਏ ਆ, ਅਸੀਂ ਛੋਟੇ ਜਾਂ ਵੱਡੇ ਪਰਦੇ ਦੇ ਉੱਤੇ ਸਭ ਨੂੰ ਵੇਂਹਦੇ ਰਹਿੰਦੇ ਆ। ਪਰ ਉੱਦਾਂ ਕਲਾ ਖੇਤਰ ਤੋਂ ਬਿਨਾਂ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਗਈਆਂ ਜਿਨ੍ਹਾਂ ਦਾ ਕਿਤੇ ਕੋਈ ਜ਼ਿਕਰ ਹੋਣਾ ਨਹੀਂ, ਉਹ ਦੁੱਖ ਸਿਰਫ ਟੱਬਰ ਦੇ ਜੀਆਂ ਤੱਕ ਸੀਮਤ ਰਹਿ ਗਿਆ। ਛੱਬੀ ਵਰਾ ਕੁਝ ਘੰਟਿਆਂ ਬਾਅਦ, ਕੁਝ ਕੁ ਮਿੰਟਾਂ ਬਾਅਦ ਚੜ੍ਹ ਜਾਣਾ ਤੇ ਅਸੀਂ ਨਵੇਂ ਪਟੇ ਦੇ ਉੱਤੇ ਫਿਰ ਤੋਂ ਚੜ੍ਹ ਜਾਣਾ, ਕੈਲੰਡਰ ਬਦਲ ਜਾਣਾ। ਅਸੀਂ ਸਾਰੇ ਪੰਜਾਬੀਆਂ ਨੇ ਉਹੀ ਰਹਿਣਾ, ਸਾਡੇ ਰਾਜਨੀਤਿਕ ਲੋਕਾਂ ਨੇ ਵੀ ਉਹੀ ਰਹਿਣਾ। ਤੇ ਇਹ ਵਰਾ ਜਿਹੜਾ ਵੀਹ ਸੌ ਛੱਬੀ ਹੋਊਗਾ, ਇਹ ਪੰਜਾਬੀਆਂ ਦੀ ਅਕਲ, ਪੰਜਾਬੀਆਂ ਦੀ ਦਿਆਨਤਦਾਰੀ, ਪੰਜਾਬੀਆਂ ਦੀ ਸੂਖਮਤਾ ਤੇ ਪੰਜਾਬੀਆਂ ਦੀ ਸੁਚੱਜਤਾ ਤੇ ਪੰਜਾਬੀ ਤਰਕ ਨੂੰ ਕਿੰਨਾ ਕੁ ਮਹਿਸੂਸ ਕਰਦੇ, ਤਰਕ ਨੂੰ ਕਿੰਨਾ ਕੁ ਅਪਣਾਉਂਦੇ ਨਹੀਂ ਅਪਣਾਉਂਦੇ, ਇਸ ਗੱਲ ਦੇ ਲੇਖੇ ਲੱਗਾ ਰਹਿਣਾ।
ਵੀਹ ਸੌ ਪੱਚੀ ਵਰੇ ਦੇ ਵਿੱਚ ਜੋ ਕੁਝ ਹੋਇਆ, ਅਸੀਂ ਕਰਨਾ ਛੱਬੀ ਦੇ ਵਿੱਚ ਵੀ ਉਹੀ ਆ, ਕਿਉਂਕਿ ਆਪਾਂ ਬੰਦੇ ਵੀ ਉਹੀ ਆ, ਸਰਕਾਰਾਂ ਵੀ ਉਹੀ ਆ, ਪੰਜਾਬ ਵੀ ਉਹੀ ਆ, ਦੇਸ਼ ਵੀ ਉਹੀ ਆ, ਸਾਡਾ ਸੁਭਾਅ ਵੀ ਉਹੀ ਆ, ਸਾਡੀਆਂ ਚਲਾਕੀਆਂ ਵੀ ਉਹੀ ਆ ਤੇ ਸਾਡੀਆਂ ਕਹਿ ਲਈਏ ਵੀ ਗੁੰਮਰਾਹ ਹੋਣ ਦੀਆਂ ਸੋਚਾਂ ਵੀ ਉਹੀ ਆ। ਵੀਹ ਸੌ ਪੱਚੀ ਵਰੇ ਦੇ ਵਿੱਚ ਡਿਜੀਟਲ ਅਰੈਸਟ ਦੇ ਲੇਖੇ ਪੰਜਾਬ ਦੇ ਲੋਕ ਲੱਗੇ ਰਹੇ ਆ। ਪੰਜਾਬ ਦੇ ਸੈਂਕੜੇ ਲੋਕ ਲੁੱਟੇ ਗਏ ਆ। ਪੰਜਾਬ ਦੇ ਸੈਂਕੜੇ ਲੋਕ ਜਿਹੜੇ ਆ ਉਹ ਭੋਲੇ ਭਾਲੇ ਲੁੱਟੇ ਗਏ ਆ। ਕਿਸੇ ਨੂੰ ਡਰਾਇਆ ਗਿਆ ਵੀ ਭਾਈ ਤੈਨੂੰ ਡਿਜੀਟਲ ਅਰੈਸਟ ਤਾਂ ਕਰਕੇ ਕੀਤਾ ਗਿਆ, ਤੇਰਾ ਮਨੀ ਲਾਂਡਰਿੰਗ ਦੇ ਮਾਮਲੇ 'ਚ ਨਾਮ ਬੋਲਦਾ। ਕੋਈ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਫਸ ਗਿਆ ਤੇ ਸਾਈਬਰ ਸੈੱਲ ਦੇ ਕੋਲੇ ਸ਼ਿਕਾਇਤਾਂ ਦੇ ਪਟਾਰੇ ਪਹੁੰਚੇ ਆ, ਥੱਬਿਆਂ ਦੇ ਥੱਬੇ ਪਏ ਆ, ਪਰ ਇਹ ਨਹੀਂ ਪਤਾ ਵੀ ਇਹ ਕੌਣ ਆ। ਜਿਹੜੇ ਲੋਕਾਂ ਤੋਂ ਅਸੀਂ ਵੀਹ ਸੌ ਪੱਚੀ ਤੇ ਪਿਛਲੇ ਵਰਿਆਂ ਦੇ ਵਿੱਚ ਇਸ ਗੱਲ ਦੀ ਆਸ ਰੱਖਦੇ ਸੀ ਕਿ ਏ ਆਈ ਦੇ ਕਹਿਰ ਨੂੰ ਘਟਾਇਆ ਜਾਵੇ, ਇਹਦੀ ਦੁਰਵਰਤੋਂ ਨੂੰ ਰੋਕਿਆ ਜਾਵੇ, ਤੁਸੀਂ ਕਾਨੂੰਨ ਲੈ ਕੇ ਆਓ, ਕਿਉਂਕਿ ਕੋਈ ਕਿਸੇ ਦੀ ਫੋਟੋ ਵਿਗਾੜ ਕੇ ਪੇਸ਼ ਕਰ ਦਿੰਦਾ, ਕੋਈ ਕਿਸੇ ਦਾ ਮੂੰਹ ਕਿਸੇ ਨਾਲ ਜੋੜ ਦਿੰਦਾ, ਕੋਈ ਕਿਸੇ ਦੀ ਗੰਦੀ ਵੀਡੀਓ ਬਣਾ ਦਿੰਦਾ। ਇਹ ਕੰਮ ਨੂੰ ਰੋਕਣ ਵਾਲੇ ਲੋਕ ਆਪ ਸੋਸ਼ਲ ਮੀਡੀਆ ਦੇ ਉੱਤੇ ਏ ਆਈ ਵਾਲੀਆਂ ਵੀਡੀਓ ਪਾਉਂਦੇ ਰਹੇ। ਕੋਈ ਡਾਇਨਾਸੌਰ ਤੇ ਬੈਠਾ ਬਣਾਈ ਜਾਂਦਾ, ਕੋਈ ਟਰੈਕਟਰ ਤੇ ਬੈਠਾ ਬਣਾਈ ਜਾਂਦਾ, ਕੋਈ ਕਿਸੇ ਨੂੰ ਕੁੱਟੀ ਜਾਂਦਾ, ਕੋਈ ਰਿੰਗ ਦੇ ਵਿੱਚ ਬਾਕਸਿੰਗ ਕਰੀ ਜਾਂਦਾ। ਇੱਦਾਂ ਦੀਆਂ ਗੱਲਾਂ ਕਰਨ ਵਾਲੇ ਲੋਕਾਂ ਦੇ ਉੱਤੇ ਹੈਰਾਨੀ ਵੀ ਹੋਈ ਤੇ ਹਾਸਾ ਵੀ ਆਇਆ ਕਿ ਇਹ ਵੀ ਕੁਝ ਪੰਜਾਬ 'ਚ ਚੱਲਦਾ। ਵੀਹ ਸੌ ਪੱਚੀ ਦੇ ਵਿੱਚ ਕੈਂਸਰ ਨਾਲ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਵਾਧਾ ਹੋਇਆ ਤੇ ਵੀਹ ਸੌ ਪੱਚੀ ਦੇ ਵਿੱਚ ਵੀ ਪਿਛਲੇ ਕਈ ਵਰਿਆਂ ਦੇ ਵਾਂਗੂ ਧਰਮ ਦੇ ਨਾਂ ਦੇ ਉੱਤੇ ਜਿਹੜੇ ਆ ਝੇੜੇ ਬਰਕਰਾਰ ਰਹੇ ਆ। ਵੀਹ ਸੌ ਪੱਚੀ ਦੇ ਵਿੱਚ ਵੀ ਸਮੇਂ-ਸਮੇਂ ਦੇ ਉੱਤੇ ਆਵਾਜ਼ ਇਹ ਉੱਠੀ ਕਿ ਭਾਈ ਪ੍ਰਵਾਸੀਆਂ ਨੇ ਪੰਜਾਬ ਦੇ ਵਿੱਚ ਪੈਰ ਪੱਕੇ ਕਰ ਲਏ, ਬਚਾਓ। ਵੀਹ ਸੌ ਪੱਚੀ ਦੇ ਵਿੱਚ ਕਈ ਥਾਵਾਂ ਦੇ ਉੱਤੇ ਭੋਲੇ ਭਾਲੇ ਨੰਨੇ ਮੁੰਨੇ ਬੱਚਿਆਂ ਦੇ ਨਾਲ ਦੁਰਵਿਹਾਰ ਹੋਇਆ, ਦੁਸ਼ਕਰਮ ਹੋਇਆ, ਉਹਨਾਂ ਦੇ ਨਾਲ ਗਲਤ ਕੰਮ ਕੀਤੇ ਗਏ ਆ ਤੇ ਬਾਅਦ ਦੇ ਵਿੱਚ ਲੋਕ ਸੜਕਾਂ ਦੇ ਉੱਤੇ ਕੁਝ ਕੁ ਸਮੇਂ ਲਈ, ਕੁਝ ਕੁ ਹਫ਼ਤਿਆਂ ਵਾਸਤੇ ਆਏ ਆ। ਵੀਹ ਸੌ ਪੱਚੀ ਦੇ ਵਿੱਚ ਬਹੁਤ ਘਾਤਕ ਬਿਮਾਰੀਆਂ ਨੇ ਪੈਰ ਧਰਿਆ ਪੰਜਾਬ ਦੇ ਵਿੱਚ ਤੇ ਪੰਜਾਬ ਉਖੜਿਆ ਉਖੜਿਆ ਪ੍ਰਤੀਤ ਹੋਇਆ। ਤੁਸੀਂ ਇਹ ਨਾ ਕਹੋ ਵੀ ਸਾਰਾ ਕੁਝ ਨੈਗੇਟਿਵ ਹੀ ਦੱਸਦਾ, ਜੋ ਜੋ ਪੋਜ਼ਿਟਿਵ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ, ਆਲੇ ਦੁਆਲੇ ਹੋਇਆ, ਉਹ ਤੁਹਾਨੂੰ ਵੀ ਪਤਾ। ਕੁਝ ਕੁ ਥਾਵਾਂ ਤੋਂ ਚੰਗੀਆਂ ਖਬਰਾਂ ਵੀ ਆਈਆਂ ਵੀ ਜਿਵੇਂ ਹੜ੍ਹ ਪੀੜਤ ਦਾ ਵੇਲਾ ਆਇਆ, ਹੜ੍ਹਾਂ ਦਾ ਵੇਲਾ ਆਇਆ ਤੇ ਉਸ ਵੇਲੇ ਪੰਜਾਬ ਦੇ ਲੋਕ, ਦੇਸ਼ ਦੁਨੀਆ ਦੇ ਵਿੱਚ ਵਸਦੇ ਲੋਕ ਆਪ ਮੁਹਾਰੇ ਪਹੁੰਚੇ ਹੜ੍ਹ ਪੀੜਤ ਥਾਵਾਂ ਤੇ। ਉਸ ਵੇਲੇ ਪੰਜਾਬ ਦੇ ਲੋਕ ਆਪ ਮੁਹਾਰੇ ਪਹੁੰਚੇ ਕਿ ਅਸੀਂ ਇਹਨਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੁੱਸਣ ਨਹੀਂ ਦੇਣੀ, ਅਸੀਂ ਇਹਨਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਣ ਨਹੀਂ ਦੇਣੀ। ਉਹਨਾਂ ਲੋਕਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ ਜਿਨ੍ਹਾਂ ਨੇ ਵੀਹ ਸੌ ਪੱਚੀ ਦੇ ਵਿੱਚ ਵੀ ਗੈਰਤ ਨੂੰ ਜਿਉਂਦੀ ਰੱਖਿਆ, ਇਮਾਨਦਾਰੀ ਨੂੰ, ਦਿਆਲੁਤਾ ਨੂੰ ਜਿਉਂਦੇ ਰੱਖਿਆ। ਪਰ ਜੋ ਕੁਝ ਮਾੜਾ ਹੋਇਆ ਵੀਹ ਸੌ ਪੱਚੀ ਦੇ ਵਿੱਚ, ਛੱਬੀ ਦੇ ਵਿੱਚ ਕਦੇ ਹੋਵੇ ਨਾ। ਪੱਤਰਕਾਰਤਾ ਦੇ ਵਿੱਚ ਵੀ ਨਿਘਾਰ ਆਇਆ, ਇਹ ਵੀ ਗੱਲ ਸੱਚੀ ਆ। ਪੰਜਾਬ ਦੇ ਲੋਕਾਂ ਨੇ ਪੋਡਕਾਸਟਰ, ਪੱਤਰਕਾਰ, ਯੂਟਿਊਬਰ ਤੇ ਵਲੌਗਰ, ਇਹਨਾਂ ਦੇ ਵਿੱਚ ਫਰਕ ਸਮਝਣਾ ਬੰਦ ਕਰਤਾ। ਪੰਜਾਬ ਦੇ ਲੋਕਾਂ ਦਾ ਇੱਕ ਹਿੱਸਾ ਸੋਸ਼ਲ ਮੀਡੀਆ ਦੇ ਉੱਤੇ ਸਵਾਦਾਂ ਪੱਟਿਆ ਬਣਿਆ ਰਿਹਾ।
ਕਦੇ ਕਿਸੇ ਨੂੰ ਧਰਮ ਦੇ ਨਾਂ ਤੇ ਗਾਲਾਂ ਕੱਢਤੀਆਂ, ਕਦੇ ਕਿਸੇ ਦੀ ਬੁੜੀ ਕੁੜੀ ਦੇ ਵਿੱਚ ਨੁਕਸ ਕੱਢਤਾ। ਜੀਭਾਂ ਲੰਮੀਆਂ ਹੋ ਗਈਆਂ, ਕਿਰਦਾਰ ਛੋਟੇ ਹੋ ਗਏ। ਵੀਹ ਸੌ ਪੱਚੀ ਦੇ ਵਿੱਚ ਅਸੀਂ ਇਹ ਵੀ ਦੇਖਿਆ, ਸਿੱਖੀ ਨੂੰ ਚੁਣੌਤੀਆਂ ਦੀ ਗੱਲ ਦੇ ਨਾਂ ਦੇ ਉੱਤੇ ਰਾਜਨੀਤੀ ਕਿੰਨੇ ਵੱਡੇ ਪੱਧਰ ਤੇ ਹੋਈ ਆ, ਆਪਾਂ ਇਹ ਵੀ ਦੇਖਿਆ। ਤੇ ਸੜਕਾਂ ਪਹਿਲੀ ਗੱਲ ਬਣਦੀਆਂ ਨਹੀਂ, ਤੇ ਜੇ ਬਣਦੀ ਆ ਤਾਂ ਫਿਰ ਫੱਟਾ ਲਾ ਦਿੱਤਾ ਜਾਂਦਾ ਵੀ ਭਾਈ ਇਹ ਅਸੀਂ ਹੀ ਬਣਾਈ ਆ। ਅਸੀਂ ਇਹ ਵੀ ਦੇਖਿਆ। ਤੁਸੀਂ ਚੰਗੇ ਹੁੰਦੇ ਤਾਂ ਅੱਜ ਵਾਲੇ ਦਿਨ ਨਹੀਂ ਸੀ ਆਉਂਦੇ, ਤੇ ਤੁਸੀਂ ਜੇ ਚੰਗੇ ਆ ਤਾਂ ਪਹਿਲਾਂ ਵਾਲੇ ਦਿਨ ਕਿਉਂ ਨਹੀਂ ਬਦਲੇ? ਇਹ ਜੰਗ ਵੀ ਅਸੀਂ ਆਪਸ ਦੇ ਵਿੱਚ ਚੱਲਦੀ ਹੋਈ ਦੇਖੀ ਆ। ਜ਼ਮੀਨੀ ਪੱਧਰ ਤੋਂ, ਧਰਾਤਲ ਤੋਂ, ਹਕੀਕਤ ਤੋਂ ਪੰਜਾਬ ਦੇ ਲੋਕ ਸੱਖਣੇ ਹੋਈ ਗਏ। ਤੇ ਦੁੱਖ ਇਸ ਗੱਲ ਦਾ ਕਿ ਰੀਲ ਸੱਭਿਆਚਾਰ ਦੇ ਵਿੱਚ ਅਸੀਂ ਆਪਣੇ ਸਾਹਿਤ ਨੂੰ ਭੁੱਲੇ। ਅਸੀਂ ਇਸ ਗੱਲ ਨੂੰ ਭੁੱਲੇ ਕਿ ਸਾਨੂੰ ਗੁਰੂਆਂ, ਪੀਰਾਂ, ਫਕੀਰਾਂ, ਦੇਵੀ ਦੇਵਤਿਆਂ ਨੇ ਸਿੱਖਿਆ ਕਿਹੜੀ ਦਿੱਤੀ ਆ। ਅਸੀਂ ਇਸ ਗੱਲ ਨੂੰ ਭੁੱਲੇ ਕਿ ਸਾਡੇ ਹਿੱਸੇ ਦੇ ਵਿੱਚ ਆਉਂਦੀਆਂ ਜ਼ਿੰਮੇਵਾਰੀਆਂ ਕਿਹੜੀਆਂ ਕਿਹੜੀਆਂ। ਛੱਬੀ ਦੇ ਵਿੱਚ ਸਾਰਾ ਕੁਝ ਚੰਗਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੁਹਾਡੇ ਕੋਲੋਂ ਵੀ, ਮੇਰੇ ਕੋਲੋਂ ਵੀ ਬਹੁਤ ਸਾਰੀਆਂ ਗਲਤੀਆਂ ਹੋਈਆਂ, ਮੈਂ ਤਾਂ ਮਾਫੀ ਮੰਗਦਾ ਉਹਨਾਂ ਦੇ ਲਈ। ਮੇਰੇ ਵਰਗਿਆਂ ਨੂੰ ਤੁਸੀਂ ਆਪਦੇ ਕਲਾਵੇ ਦੇ ਵਿੱਚ ਲੈ ਕੇ, ਗਲਵੱਕੜੀ ਦੇ ਵਿੱਚ ਲੈ ਕੇ, ਉਹ ਕਾਈਆਂ ਨੂੰ ਵੀ ਪਰੇ ਕਰਕੇ ਗਲ ਦੇ ਨਾਲ ਜਿਹੜਾ ਲਾਇਆ, ਉਹਦੇ ਲਈ ਧੰਨਵਾਦ ਕਰਨਾ ਹੀ ਬਣਦਾ, ਸ਼ੁਕਰੀਆ ਕਰਨਾ ਬਣਦਾ। ਪਰ ਤੁਹਾਡੇ ਪਿਆਰ ਤੇ ਸਤਿਕਾਰ ਦੇ ਸਦਕਾ ਸਾਰੇ ਪਾਸੇ ਚੰਗਾ ਹੋਵੇ ਤੇ ਮੇਰੇ ਵਿੱਚ ਵੀ ਤੇ ਤੁਹਾਡੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਂਗ, ਉਹਦੇ ਵਿੱਚ ਲਿਖੇ ਵਾਂਗ ਜ਼ਿੰਦਗੀ ਜਿਉਣ ਦੀ ਕਲਾ ਆਵੇ। ਇਹ ਆਪਾਂ ਮੇਰਾ ਖਿਆਲ ਹੈ ਵੀ ਹੁਣ ਤੋਂ ਸੋਚ ਕੇ ਵਿਚਾਰੀਏ, ਕਿਉਂਕਿ ਸੋਚਾਂਗੇ ਸ਼ਾਇਦ ਤਾਂ ਚੰਗਾ ਹੋਊਗਾ। ਪਰ ਜੋ ਕੁਝ ਬੀਤੇ ਵਰੇ ਦੇ ਵਿੱਚ, ਯਾਨੀ ਕਿ ਚੌਵੀ ਦੇ ਵਿੱਚ, ਤੇ ਜੋ ਕੁਝ ਚਾਲੂ ਵਰੇ ਦੇ ਅੰਤਲੇ ਘੰਟਿਆਂ ਤੱਕ ਹੋਇਆ, ਇਹ ਚੰਗੇ ਤੋਂ ਬਹੁ ਗਿਣਤੀ ਉਲਟਾ। ਤੇ ਛੱਬੀ ਵਰਾ ਤੁਹਾਡੇ ਲਈ, ਸਾਡੇ ਲਈ, ਸਭ ਲਈ ਚੰਗਾ ਹੋਵੇ ਤੇ ਗੋਲੀਆਂ ਦੀ ਤਾੜ-ਤਾੜ ਮੁੱਕੇ, ਲੀਡਰਾਂ ਦੀਆਂ ਗੱਪਾਂ ਮੁੱਕਣ ਤੇ ਪੰਜਾਬੀ ਗਧੀ ਗੇੜ ਦੇ ਵਿੱਚੋਂ ਨਿਕਲ ਕੇ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਤਰੀਕੇ ਦੇ ਨਾਲ ਤੇ ਤਹਿਜ਼ੀਬ ਨਾਲ, ਮਰਿਆਦਾ ਦੇ ਨਾਲ ਕਹਿਣ ਦਾ ਵੱਲ ਸਿੱਖਣ, ਢੰਗ ਸਿੱਖਣ। ਇਹ ਗੋਲੀਆਂ ਬਾਰਡਰ ਦੇ ਉੱਤੇ ਜਦੋਂ ਚੱਲਦੀਆਂ, ਉਦੋਂ ਦੇਸ਼ ਦੀ ਖਾਤਰ ਜੰਗ ਦਾ ਪ੍ਰਤੀਕ ਆ, ਦੇਸ਼ ਦੀ ਇੱਜ਼ਤ ਦੀ ਖਾਤਰ ਲੜੀ ਜਾ ਰਹੀ ਜੰਗ ਦਾ ਪ੍ਰਤੀਕ ਹੁੰਦੀਆਂ। ਤੇ ਜਦੋਂ ਪੰਜਾਬੀ ਪੰਜਾਬੀ ਦੇ ਗੋਲੀ ਵੈਸੇ ਹੀ ਮਾਰਦਾ ਫੁਕਰੀ ਦੇ ਵਿੱਚ, ਉਦੋਂ ਇਉਂ ਲੱਗਦਾ ਵੀ ਭਾਈ ਪੰਜਾਬ ਦੀ ਧਰਤੀ ਫੁਕਰਿਆਂ ਦਾ ਹਿੱਸਾ ਨਹੀਂ ਸੀ ਬਣੀ। ਪਰ ਅੱਜ ਵੱਡੀ ਗਿਣਤੀ ਦੇ ਵਿੱਚ ਫੁਕਰੀ, ਫੁਕਰੀ, ਫੁਕਰੀ ਇਸ ਲੇਖੇ ਲੱਗਾ ਪਿਆ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਵਰਗ। ਇਹ ਕੁਝ ਨਾ ਹੋਵੇ ਛੱਬੀ ਦੇ ਵਿੱਚ, ਇਹਦੀ ਅਸੀਂ ਕਾਮਨਾ ਕਰਦੇ ਹਾਂ।